ਕੱਲ ਤੇ ਕੁਝ ਨਹੀਂ ਨੂੰ ਪਤਾ ਨਹੀਂ ਇਹਦੇ ਅੰਦਰ ਮੈਡੀਸਨ ਦੇਣ ਨੇ ਤੇ ਬਾਹਰੋਂ ਵੇਜਾਂ ਆਵਾਜ਼ ਆਈ ਪਟਾਕਿਆਂ ਦੀ ਮੈਂ ਪਿੱਛੇ ਹਾਂ ਤਾਂ ਫੜਫੜ ਗਿਆ ਤੇ ਬਾਹਰੋਂ ਇੱਕ ਲੜਕਾ ਜਿਹੜਾ ਉਹਨੇ ਆਣ ਕੇ ਮੈਂ ਤਾਂ ਪਿਸਤੌਲ ਹੱਥੀ ਵਿਖਿਆ ਛੇ ਮੁੰਡਾ ਸੀ ਕਾਲੇ ਰੰਗ ਦਾ ਤੇ ਉਹ ਗੋਲੀ ਦਿਲਾ ਕੇ ਬੜਾ ਬੜਾ ਚਿੱਲ ਗਿਆ ਮੈਂ ਅੰਦਰ ਜਿਹੜੇ ਅੱਗੇ ਬੱਚੇ ਬਿਠੇ ਸੀ ਉਹ ਭੱਜੇ ਭੱਜੇ ਪਿੱਛੇ ਨੂੰ ਆਏ ਮੈਂ ਤਾਂ ਪਿੱਲੂ ਮੈਨੂੰ ਤਾਂ ਪਤਾ ਨਹੀਂ ਕੀ ਹੋਇਆ ਮੈਂ ਬਟਾਕੇ ਚੱਲੇ ਆ ਮੈਂ ਦੇਖਣਾ ਹੈ ਤੇ ਉਹਨਾਂ ਦੇ ਵੀ ਗੋਲੀ ਲੱਗੀ ਮੁੰਡੇ ਨੂੰ ਗੋਲੀ ਲੱਗੀ ਉਹ ਸਾਡੇ ਮੁੰਡੇ ਤੇ ਦੋ ਗੋਲੀਆਂ ਲੱਗੀਆਂ ਇੱਕ ਮੁੰਡੇ ਲੱਗੀ ਹੈ ਇੱਕ ਤੇ ਅੱਖੀਂ ਲੱਗੀ ਹੈ ਇਹ ਕਿੰਨੇ ਪਤਾ ਨਹੀਂ ਬਾਹਰ ਮਾਹੀ ਬਾਹਰ ਐ ਅੰਦਰ ਤੇ ਹੰਦਵਈਆ ਲਈ ਪੀਸ਼ੈਂਟ ਬਿਟੇ ਆ ਤਿੰਨ ਚਾਰ ਜਾਨ ਦਵਾਈ ਲੈਣ ਦੇ ਇੱਕੋ ਜਾਨਾ ਵੇਖਿਆ ਜਿਹੜਾ ਚਲਾਉਂਦਾ ਆ ਆਮਲੇ ਪਸਤੌਲ ਵੜਿਆ ਹੁੰਨੇ ਸਾਹਮਣੀ ਦੁਕਾਨ ਤੋਂ ਮਤਲਬ ਗੋਲੀ ਚਲਾਈ ਜਾਂਦੀ ਕਿੰਨੇ ਹਿਯਾਰ ਤੇ ਬੰਦੇ ਹਿਯਾਰ ਦੀ ਇੱਕੋ ਹੀ ਵੇਖਿਆ ਮੈਂ ਤੇ ਹੁਣ ਬਾਕੀ ਪਤਾ ਨਹੀਂ ਪਹਿਲੋਂ ਕਹਿੰਨੇ ਇਹ ਲੋਈ ਚੱਲੀ ਮੈਂ ਪਿੱਛੇ ਹੀ ਦਵਾਈ ਲੈਣ ਗਿਆ ਤੇ ਆਉਂਦੀ ਉਨੀ ਜਰ ਨੂੰ ਜਿਹਦੇ ਗੋਲੀਆਂ ਵਜਿਓ ਉਹ ਕੌਣ ਆ ਜਿਹਦੇ ਗੋਲੀਆਂ ਵਜਿਓ ਮੁੰਡਾ ਆਪਣੀ ਕੋਈ ਦੁਕਾਨ ਤੇ ਕੰਮ ਕਰਦਾ ਅੱਛਾ ਸਾਹਿਲ ਕੀ ਗੱਲ ਕੋਈ ਰੰਜਿਸ਼ ਤਾਂ ਮਾ ਕੋਈ ਰੰਜਿਸ਼ ਨਹੀਂ ਜੀ ਕਿਸੇ ਨਾਲ ਰੰਜਿਸ਼ ਕੋਈ ਨਹੀਂ ਕੋਈ ਗ ਹਲਾ ਤੁਹਾਨੂੰ ਉੱਥੇ ਉੱਠੀਆਂ ਵਾ ਹੁਣ ਦੇਖੋ ਮਤਲਬ ਉਹ ਐਡਮਿਟ ਕਰਾਇਆ ਉਥੇ ਅਮਰੀਕਨ ਸੀ ਜੀ ਉਹਨਾਂ ਦੇ ਅਨੁਮਾਨ ਸਾਰਾ ਕੋਈ ਆਪਣੀ ਕਾਰਵਾਈ ਸ਼ੁਰੂ ਕੀਤੀ ਹੁਣ ਕਿੰਨੀਆਂ ਕੋਲੇ ਚੱਲਿਆ ਕੋਲੇ 4 ਚੱਲੀਆਂ ਜੀ ਤਿੰਨ ਦੇ ਖੋਲ ਲੱਗ ਗਏ ਲੋਕਾਂ ਨੇ ਫੜਾਇਆ ਬਾਜ਼ਾਰ ਚ ਕੀ ਮੰਗ ਕਰਤੀ ਮੰਗ ਇਹੋ ਕਰਦੇ ਵੀ ਹੁਣ ਆਪ ਦੇਖੋ ਜਿਹੜੀ ਕਾਰਵਾਈ ਹੋਈ ਮਰੀ ਆ ਪੀ ਨਹੀਂ ਜੱਗੀ ਮਤਲਬ ਨਤਮੈਟ ਇਹਦੀ ਤੁਹਾਨੂੰ ਸਾਹ ਮਿਲਣ ਲਈ ਤਾਂ ਲੱਭੀ ਇਦਾਂ ਕੱਲ ਨੂੰ ਕੋਈ ਵੀ ਕਿਤੇ ਵੀ ਚਲੋ ਸਾਡੇ ਤੇ ਆ ਕੱਲ ਨੂੰ ਕਿਤੇ ਵੀ ਹੋ ਸਕਦਾ ਰਾਮ ਜੀ ਪਰਮੇਂਦਰ ਸਿੰਘ ਪੰਨਾ ਜੀ ਪਿਆਰੀ ਮੈਡੀਕਲ ਸਟੋਰੀ ਦੀ ਗੋਲੀ ਜਲੀ ਕੀ ਗੱਲ ਹੈ ਇਹ ਤੇ ਬਹੁਤ ਦੇਖੋ ਮੰਦਭਾਗੀ ਘਟਨਾਈ ਆ ਇੱਕ ਨੌਜਵਾਨ ਲੜਕਾ ਸੀ ਅੰਦਰ ਹੋਰ ਵੀ ਚਾਰ ਪੰਜ ਸਟਾਫ ਦੇ ਮੈਂਬਰ ਕੰਮ ਕਰਦੇ ਸੀ ਤੇ ਨੌਜਵਾਨ ਲੜਕੇ ਦੇ ਦੋ ਗੋਲੀਆਂ ਲੱਗੀਆਂ ਇੱਕ ਉਹਦੀ ਗਰਦਨ ਤੇ ਆ ਇੱਕ ਉਹਦੇ ਸਟਮੈਚ ਦੇ ਥੱਲੇ ਪਾਰਸੇ ਕਿੰਨੇ ਬੰਦੇ ਆਏ ਗੁਜਰ ਨੂੰ ਗੋਲੀ ਜੇ ਕਿੰਨੇ ਐਕਚੁਅਲੀ ਮੈਂ ਨਾ ਉਹਦੋਂ ਜਦੋਂ ਮੈਨੂੰ ਕੋਲਾ ਹੀ ਮੌਸਲ ਇਮੇਜਲੀ ਪਹੁੰਚਿਆ ਨਾ ਬੰਦਿਆਂ ਦਾ ਤਾਂ ਮੈਨੂੰ ਨਹੀਂ ਪਤਾ ਵੀ ਕਿੰਨੇ ਹੈਗੇ ਕਿੰਨੇ ਨਹੀਂ ਪਰ ਚੱਕਰਿਆ ਜੋ ਵੀ ਸਾਡੇ ਪਿੰਡ ਦੇ ਵਿੱਚ ਘਟਨਾਈ ਆ ਅੱਜ ਤੱਕ ਹੱਤਬਾਦ ਤੋਂ ਬਾਅਦ ਇਹੋ ਇਹ ਫਰਸਟ ਫਰਸਟ ਚਾਂਸ ਆਇਆ ਸਾਡੇ ਪਾਸੋਂ ਉਹਦੇ ਤੇ ਹਲਾਕ ਕੀਤਾ ਠੀਕ ਆ ਮੁੰਡਾ ਵੈਸੇ ਫੋਨ ਦੇ ਗੱਲ ਹੋਈ ਉਹਦੀ ਮਸਲ ਨਾ ਮੇਰੀ ਤੇ ਮੁੰਡੇ ਦੀ ਹਾਲਤ ਵੈਸੇ ਸਟੇਬਲ ਹੀ ਆ ਬਾਕੀ ਵੇਖੋਣ ਗੋਲੀਆਂ ਮਾਰਿਆ ਗੋਲੀਆਂ ਉਹਨੂੰ ਦੰਦੂਸੀ ਦਵੇ ਹਾਂਜੀ ਗੋਲੀਆਂ ਕਿੱਥੇ ਹੋ ਗਏ ਮੁੰਡੇ ਗੋਲੀਆਂ ਦੇ ਇੱਕ ਗਰਦਨ ਤੇ ਆ ਇੱਕ ਉਹਦੇ ਆ ਪੇਟ ਤੇ ਉਹਦਾ ਕੀ ਨਾਮ ਏ ਮੁੰਡੇ ਦਾ ਨਾਮ ਕਬਲਜੀਤ ਸਿੰਘ ਏ ਇਹ ਕਿ ਗੋਲੀਆਂ ਦਲੇ ਜਾਂਦਾ ਨੇ ਚਾਰ ਫਾਇਰ ਹੋਏ ਜੀ ਟੋਟਲ ਮੁੰਡਾ ਮੁੰਡੇ ਲਈ 3:00 ਵਜੇ ਭਾਇਓ ਇਹ ਨਹੀਂ ਜੀ ਅੱਜ ਜੀ ਮੈਨੂੰ ਪਤਾ ਕੀ ਮੰਗਤ ਆ ਸਿੱਧੇ ਕਹਿੰਦੇ ਵੀ ਨਿਆਂ ਮਿਲਣਾ ਚਾਹੀਦਾ ਜਿਨ੍ਹਾਂ ਨੇ ਵੀ ਦੁਸ਼ਕਣੇ ਇਹ ਕੰਮ ਕੀਤਾ ਉਹਨਾਂ ਸਖਤੋ ਸਖਤ ਸਜ਼ਾ ਮਿਲੇ ਬਾਕੀ ਪੁਲਿਸ ਪਾਰਟੀ ਦਾ ਨਿਧਾਰਨ ਕਰਦੇ ਪੁਲਿਸ ਪਾਰਟੀ ਉਸੇ ਲਈ ਇਮੀਡੀਟਲੀ ਜਦੋਂ ਮੈਂ ਪੋਲਿਸ ਦੀ ਉਸੇ ਲਈ ਇੱਥੇ ਆ ਗਏ ਸਟੋਰ ਆ ਉੱਥੇ ਬਾਹਰੋਂ ਦੋ ਨੰਗੇ ਮੂੰਹ ਦੇ ਨੌਜਵਾਨ ਸੀ ਉਹਨਾਂ ਨੂੰ ਫਾਇਰ ਕੀਤਾ ਤੇ ਉਹਨੂੰ ਫਸਟ ਐਂਡ ਦੇ ਦੇ ਕੇ ਭੇਜਿਆ ਗਿਆ ਹਸਪਤਾਲ ਤੇ ਬਾਕੀ ਜਾਂਚ ਕਰ ਰਹੇ ਹਾਂ ਜਾਂਚ ਦਾ ਉਹ ਗੱਲੋਂ ਕੱਟ ਕੇ ਆਏਗੇ ਮੋਟਰਸਾਈਕਲ ਤੇ ਆਏ ਸੀ ਕਿੰਨੇ ਬੰਦੇ ਸੀ ਦੋ ਜੋ ਇੱਕ ਕਿੰਨੀਆਂ ਗੋਲੀਆਂ ਫਾਇਰ ਹੋਈਆਂ ਤਿੰਨ ਹੋਏ ਨੇ ਜਿਹੜੇ ਕੋਲੋਂ ਮਿਲ ਗਏ ਨੇ ਬਾਕੀ ਜਾਂਚਦਾ ਕਿ ਥੋੜਾ ਪਤਾ ਪਤਾ ਲੱਗਾ ਕੀ ਕੁਝ ਨਹੀਂ ਜਲੇ ਦੇਖੋ ਨਾ ਤਾਂ ਦੁਕਾਨਦਾਰ ਨੂੰ ਕੋਈ ਉਹ ਜੀ ਧਮਕੀ ਥ੍ਰੈਟ ਹੈ ਤੇ ਨਾ ਹੀ ਹਿੰਦੂ ਦਾ ਕੋਈ ਗੱਲ ਹੋਣ ਨੇ ਇਹਨਾਂ ਦੀ ਇਨਵੈਸਟੀਗੇਸ਼ਨ ਪਤਾ ਰਹੀ ਹੈ ਤੇ ਜਿਹੜੇ ਨੌਜਵਾਨ ਦੇ ਗੋੜੀਆਂ ਲੱਗੀਆਂ ਦੀ ਹਾਲਾਤ ਠੀਕ ਆ ਹਾਲਾਤ ਫਿਲਹਾਲ ਠੀਕ ਹੈ ਕਿਹੜੀਆਂ ਹੋਣ ਲਾ ਅੰਦੇ ਇਹਨਾਂ ਦੱਸਿਆ ਅਫਸਰ ਲੈ ਕੇ ਰਹਿਣ ਮੈਂ ਚੈੱਕ ਕਰਦਾ ਜੀ